ਤੁਸੀਂ ਦੇਖ ਰਹੇ ਹੋ Nawanshahr Doaba YouTube channel ਦੇ ਉੱਪਰ ਵਿਸ਼ੇਸ਼ ਖਬਰਾਂ। ਨਵਾਂ ਸ਼ਹਿਰ ਬੱਸ ਅੱਡੇ ਦੇ ਸਾਹਮਣੇ ਹੋਈ ਲੜਾਈ। ਪ੍ਰਾਪਤ ਜਾਣਕਾਰੀ ਅਨੁਸਾਰ ਪਤਾ ਲੱਗਾ ਹੈ ਕਿ ਜੋ ਸਾਨੂੰ ਸੂਚਨਾ ਮਿਲੀ ਹੈ ਕਿ ਛੋਟੇ ਹਾਥੀ ਵਾਲਾ ਪਿੱਛੇ ਕਿਸੇ ਨੂੰ ਟੱਕਰ ਮਾਰ ਕੇ ਆਉਂਦਾ ਹੈ ਤੇ ਜਿਸ ਨੂੰ ਉਹ ਫੈਟ ਮਾਰ ਕੇ ਆਉਂਦਾ ਹੈ, ਉਹਨਾਂ ਵੱਲੋਂ ਦੱਸਣ ਅਨੁਸਾਰ ਛੋਟੇ ਹਾਥੀ ਦਾ ਪਿੱਛਾ ਕੀਤਾ ਜਾਂਦਾ ਹੈ ਤੇ ਛੋਟੇ ਹਾਥੀ ਵਾਲਾ ਆਪਣੇ ਸਾਥੀਆਂ ਨੂੰ ਬੁਲਾ ਲੈਂਦਾ ਹੈ ਤੇ ਫਿਰ ਹੁੰਦੀ ਹੈ ਨਵਾਂ ਸ਼ਹਿਰ ਬੱਸ ਅੱਡੇ ਦੇ ਉੱਪਰ ਆਪਸੀ ਲੜਾਈ। ਇਸ ਲੜਾਈ ਦੇ ਦੌਰਾਨ ਇੱਕ ਨੌਜਵਾਨ ਜ਼ਖਮੀ ਹੋ ਜਾਂਦਾ ਹੈ। ਮੌਕੇ ਤੇ ਹੀ ਪੁਲਿਸ ਪਹੁੰਚਦੀ ਹੈ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਹਾਂ, ਸੁਣਨ ਸੁਣਨ ਚ ਆਇਆ ਸਾਡੇ ਵੀ ਨਾ ਉਹਨੇ ਬੰਦਾ ਮਾਰ ਦਿੱਤਾ ਵਾ।
ਇਹ ਗੱਲ ਪੱਕੀ ਨਹੀਂ ਹੋਈ।
ਇਹ ਤਿੰਨ ਚਾਰ ਜਾਣੇ ਮੁੰਡੇ ਇਹਦਾ ਪਿੱਛਾ ਕਰਦੇ ਆਏ ਆ ਛੋਟੇ ਹਾਥੀ ਦਾ।
ਹੂੰ
ਇੱਥੇ ਆ ਕੇ ਇਹਨੇ ਰੋਕ ਲਿਆ ਵੀ ਆਪਣੇ ਭੀਮ ਰਾਓ ਅੰਬੇਦਕਰ ਚੌਂਕ ਦੇ ਕੋਲ, ਤੇ ਉਹਨੇ ਆਪਣੇ ਇਹਨਾਂ ਦੀ ਕੁੱਟਮਾਰ ਕਰਨੀ ਸ਼ੁਰੂ ਕਰਤੀ ਛੋਟੇ ਹਾਥੀ ਵਾਲੇ ਦੀ।
ਠੀਕ ਹੈ ਜੀ। ਹੂੰ ਇਹ ਕਹਿੰਦਾ ਸਾਨੂੰ ਕੱਟ ਮਾਰ ਕੇ ਆਏ ਨਾ, ਇਹਨੂੰ ਵੀ ਕੱਟ ਮਾਰ ਕੇ ਆਏ।
ਠੀਕ ਹੈ ਜੀ। ਹਾਂਜੀ, ਇਹਨਾਂ ਨੂੰ ਵੀ ਕੱਟ ਮਾਰ ਕੇ ਆਏ ਆ।
ਹੂੰ
ਤੇ ਨਾ ਜਿੱਥੇ ਪਰ ਸੁਣਨ ਚ ਸਾਨੂੰ ਇਹ ਆਇਆ ਸੀਗਾ ਕਿ ਪਿੱਛੇ ਬੰਦਾ ਮਾਰ ਕੇ ਆਏ ਆ ਉਹ।
ਹੂੰ ਹੂੰ
ਤੇ ਨਾ ਇਨੀ ਪਹਿਲਾਂ ਉਹਨਾਂ ਦੇ ਸ਼ੀਸ਼ੇ ਸ਼ੂਸ਼ੇ ਭੰਨ ਦਿੱਤੇ ਗੱਡੀ ਵਾਲੇ ਦੇ, ਗੱਡੀ ਵਾਲੇ ਦੇ ਵੀ ਮਾਰੀਆਂ ਸੱਟਾਂ ਸੁੱਟਾਂ ਹਨਾ।
ਹੂੰ ਹੂੰ ਹੂੰ
ਬਾਅਦ ਚੋਂ ਨਹੀਂ ਪਤਾ ਨਹੀਂ ਕਿਤੇ ਉਹਨਾਂ ਦੇ ਬੰਦੇ ਆ ਗਏ ਹੋਰ ਤਿੰਨ ਜਾਣੇ ਝੋਟਿਆਂ ਵਰਗੇ।
ਹੂੰ ਹੂੰ ਹੂੰ
ਉਹ ਫੇਰ ਉਹਨੀ ਫੇਰ ਜਿੱਦਾਂ ਇਹਨੂੰ ਕੁੱਟਣ ਲੱਗ ਪਏ। ਜਿਹੜੇ ਇਹਦੇ ਨਾਲ ਦੇ ਸੀ ਮੌਕੇ ਤੇ ਉਹ ਫ- ਫਰਾਰ ਹੋ ਗਏ, ਭੱਜ ਗਏ ਜਾਣੀ ਹਨਾ, ਇਹਨੂੰ ਛੱਡ ਕੇ ਭੱਜ ਗਏ।
ਉਹ ਭੱਜ ਗਏ।
ਇਹਦੇ ਗੁੱਟ ਫੜ ਲਿਆ ਸੀ ਇਹਨੀ ਮੁੰਡੇ ਦਾ।
ਅੱਛਾ, ਫਿਰ ਉਹ ਭੱਜ ਨਹੀਂ ਹੋਇਆ।
ਇਹ ਤਾਂ ਨਹੀਂ ਭੱਜ ਭੱਜ ਇਹ ਵੀ ਗਿਆ ਸੀ, ਪਰ ਉਹ ਝੋਟਿਆਂ ਵਰਗੇ ਭਾਈ ਤੁਹਾਨੂੰ ਪਤਾ ਵੇ ਕਿੱਥੇ ਬੱਸ ਚੱਲਦਾ।
ਹੂੰ ਹੂੰ
ਉਹਨੇ ਚੱਕ ਚੱਕ ਕੇ ਏਦਾਂ ਮਾਰਦੇ ਸੀ ਇਹਨੂੰ ਥੱਲੇ,
ਸਿਰ ਮਾਰਿਆ ਤਾਂ ਥੱਲੇ।
ਥੱਲੇ ਥੱਲੇ ਮਾਰਦੇ ਸੀਗੇ ਗੱਡੀ।
ਇਹਦਾ ਸਿਰ ਵੀ ਮਾਰਿਆ ਗੱਡੀ ਬੱਸ ਦੇ ਮੋਹਰੇ ਲਿਆ ਕੇ ਨਾ ਐ ਮਾਰਿਆ ਚੱਕ ਚੱਕ ਕੇ ਉਹਨੇ, ਚਾਰਾਂ ਬੰਦਿਆਂ ਨੇ ਲੱਤੋਂ ਬਾਹੋਂ ਫੜ ਕੇ।
ਫਿਰ ਤੁਸੀਂ ਉਸ ਤੋਂ ਬਾਅਦ ਇਹਨੂੰ ਹਸਪੀਟਲ ਲੈ ਗਏ।
ਹਾਂਜੀ, ਉਸ ਤੋਂ ਬਾਅਦ ਅਸੀਂ ਇਹਨੂੰ ਛੁਡਾਇਆ।
ਲੱਤਾਂ ਬਹੁਤ ਫੜ ਕੇ ਆਏ ਮਾਰੇ,
ਹਾਂਜੀ, ਅਸੀਂ ਛੁਡਾਇਆ ਵੀ ਇਹਨਾਂ ਵੀ
ਥੱਲੇ ਮਾਰਿਆ, ਲੱਤਾਂ ਬਾਹਾਂ ਫੜ ਕੇ।
ਫਿਰ ਇਹਦੇ ਚੰਗੀਆਂ ਗੁੱਝੀਆਂ ਸੱਟਾਂ ਹੋਣੀਆਂ।
ਹੋਣੀ ਆ ਸ਼ਾਇਦ। ਐਦਾਂ ਲੱਤਾਂ ਮਾਰੀਆਂ ਜੀ ਉਹਦੇ, ਲੱਤਾਂ ਮਾਰੀਆਂ ਉਹਦੇ ਜ਼ੋਰ ਨਾਲ, ਐਦਾਂ
ਹੋਰ ਵੀ ਹੋ ਸਕਦਾ ਸਿਰ ਦੇ ਵਿੱਚ ਸੱਟ ਹੋਰ ਵੀ ਹੋ ਸਕਦੀ ਹੈ ਜੀ।
ਫਿਰ ਇਹਦੀ ਸਕੈਨ ਸਕੂਨ ਹੋਣੀ ਜ਼ਰੂਰੀ ਆ।
ਜ਼ੋਰ ਨਾਲ। ਜ਼ਰੂਰੀ ਆ ਜੀ।
ਜ਼ਰੂਰੀ ਹੈ ਜੀ, ਕਿਉਂ ਸਿਰ ਦੇ ਵਿੱਚ ਸੱਟ ਲੱਗ ਕੇ ਸਿਰ 'ਚ ਵੀ ਖੂਨ ਜਾ ਰਿਹਾ, ਮੂੰਹ 'ਚ ਵੀ ਖੂਨ ਜਾ ਰਿਹਾ ਜੀ।
ਕਿਉਂ ਹਾਂ, ਸਿਰ 'ਚੋਂ ਸੱਟ ਲੱਗ ਕੇ ਮੂੰਹ 'ਚੋਂ ਖੂਨ ਆ ਰਿਹਾ ਬੰਦੇ ਦੇ।
ਅੱਛਾ,
ਇਹ ਸਕੈਨ ਕਰਾ ਕੇ ਪਤਾ ਲੱਗਣਾ ਕੋਈ ਅੰਦਰ ਕੋਈ
ਹਾਂਜੀ
ਮਤਲਬ ਦੋ ਲੱਤ ਦੋ ਲੱਤਾਂ ਫੜ ਕੇ, ਦੋ ਬਾਹਾਂ ਫੜ ਕੇ ਚੱਕ ਚੱਕ ਕੇ
ਸੱਟ ਲੱਗੀ ਜਾਂ ਕੁਝ। ਹਾਂ, ਲੱਤਾਂ ਤੋਂ ਫੜੇ ਦੋਨੇ, ਦੋਨੇ ਬਾਂਹ ਤੋਂ ਫੜੇ ਸੀ, ਐ ਮਾਰਦੇ ਸੀਗੇ।
ਹਾਂ ਹਾਂਜੀ,
ਇੱਕ ਨੇ ਸਿਰ ਫ- ਇੱਕ ਨੇ ਸਿਰ ਫੜ ਕੇ ਜਹਾਜ਼ ਦੇ ਥੱਲੇ ਮਾਰਿਆ ਜੀ,
ਝੋਟੇ ਵਰਗੇ ਜੀ।
ਸਿਰ ਫੜ ਕੇ ਮਾਰਿਆ।
ਇੱਕ ਨੇ ਸਿਰ ਫੜ ਕੇ ਮਾਰਿਆ।
ਸਿਰ ਮਾਰਿਆ ਫੜ ਕੇ ਮਾਰਿਆ ਜੀ।
ਬਹੁਤ ਗੁੱਸਾ ਉਹਨਾਂ 'ਚ ਵੀ ਹੈ।
ਠੀਕ ਹੈ ਜੀ। ਇਹ ਕੀ ਹੁਣ ਨਾ ਮੁੜ ਕੇ ਪਬਲਿਕ ਇੱਧਰ ਹੋ ਗਈ, ਉਹਨਾਂ ਨੇ ਇੱਦਾਂ ਕਿਆ ਕੀਤਾ, ਸੈੱਲ ਮਾਰੀ ਗੱਡੀ ਦੀ, ਨੇ ਫਰਾਰ ਹੋ ਗਏ ਜੀ।
ਠੀਕ ਹੈ, ਉਹਨੇ ਤਾਂ ਕਰਕੇ ਨਿਕਲ ਗਏ।
ਫਿਰ ਤੁਸੀਂ ਇਹਨੂੰ ਚੱਕ ਕੇ ਲੈ ਕੇ ਆਏ
ਠੀਕ ਹੈ ਜੀ, ਅਸੀਂ ਫਿਰ ਇਹਨੂੰ ਚੱਕ ਕੇ ਲੈ ਕੇ ਆਏ ਜੀ।
ਫੇਰ ਅਸੀਂ ਲੈ ਕੇ ਆਏ।
ਇਨਸਾਨੀਅਤ ਨਾਲ।
ਹਾਂਜੀ
ਹਾਂਜੀ, ਇਨਸਾਨੀਅਤ ਦੇ ਨਾਤੇ।
ਤੇ ਹੁਣ ਇਹਦੀ ਫੈਮਿਲੀ ਨਾਲ ਵੀ ਆਪਾਂ ਗੱਲ ਕੀਤੀ, ਉਹ ਆ ਨਹੀਂ ਰਹੇ, ਆਊਗੇ ਤਾਂ ਇਲਾਜ ਸ਼ੁਰੂ ਹੋਣਾ ਨਾ।
ਹਾਂਜੀ ਹਾਂਜੀ
ਹਾਂਜੀ
ਉਹਨੇ ਰੋਕ ਵੀ ਦਿੱਤਾ ਕਿ ਇਲਾਜ ਸਾਡੇ ਆਏ ਤੇ ਕਰੋ।
ਹਾਂਜੀ ਹਾਂਜੀ
ਹਾਂਜੀ ਹਾਂਜੀ ਚਲੋ
ਉਮੀਦ ਕਰਦੇ ਬਚ ਜਾਵੇ।
ਹਾਂਜੀ, ਸਾਨੂੰ ਤਾਂ ਇਹੀ ਆ ਵੀ ਜੋ ਬਣਦੀ ਕਾਰਵਾਈ ਕੀਤੀ ਜਾਵੇ ਉਹ ਟ- ਟੈਂਪੂ ਵਾਲੇ ਤੇ।
ਇਹੀ ਆ ਜੀ।
ਅਸੀਂ ਤਾਂ ਇਹ ਕਵਾਂਗੇ ਜੀ, ਜੇ ਇਹਦੀ ਵੀ ਗਲਤੀ ਆ ਤਾਂ ਇਹਦੀ ਤੇ ਵੀ ਕਾਰਵਾਈ ਹੋਵੇ।
ਦੇਖੋ, ਉਹਦੇ ਨਾਲ ਦੇ ਵੀ ਆਏ ਸੀ, ਰੋਕ ਦਿੰਦੇ ਬਰਾਬਰ। ਨਹੀਂ, ਮੈਂ ਕਿਹਾ ਕਿ ਤੁਹਾਨੂੰ ਕੁੱਟਣ ਦੀ ਕੀ ਲੋੜ ਸੀ।
ਹਾਂਜੀ
ਇਹ ਕਹਿੰਦਾ ਕਿ ਸਾਨੂੰ ਵੀ ਕੱਟ ਮਾਰਤਾ ਤਾਂ ਗੁੱਸਾ ਆ ਗਿਆ, ਪਰ ਇਹਦੇ ਨਾਲ ਉਹਦੇ ਨਾਲ ਤੇ ਆਏ ਸੀ,
ਹਾਂ,
ਹਾਂਜੀ ਹਾਂਜੀ,
ਉਹ ਰੋਕ ਦਿੰਦੇ ਬਰਾਬਰ।
ਰੋਕ ਦਿੰਦੇ,
ਲੜਨਾ ਹਰ ਗੱਲ ਦਾ ਲੜਾਈ ਹੱਲ ਨਹੀਂ ਨਾ ਹੈਗੀ।
ਇਹ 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 ਤਾਂ ਸਹੀ ਹੈ।
ਹੁਣ ਇਹਨੂੰ ਕੱਲ੍ਹ ਨੂੰ ਕੁਝ ਹੋ ਜਾਵੇ, ਕੌਣ ਜ਼ਿੰਮੇਵਾਰ ਹੈ?
ਹਾਂਜੀ ਹਾਂਜੀ, ਕੋਈ ਕੋਈ ਵੀ ਨਹੀਂ।
ਫਿਰ ਫਿਰ ਸਜ਼ਾ ਭੁਗਤਣੀ ਪੈਣੀ ਹੈ।
ਉਹਦਾ ਭੁਗਤਣੀ ਪੈਣੀ ਜੀ ਫੇਰ, ਕਿਉਂ ਉਹਨਾਂ ਨੇ ਨੰਬਰ ਟਰੇਸ ਕਰ ਲਿਆ ਜੀ ਉਹਨਾਂ ਦਾ।
ਸਹੀ ਹੈ, ਹਾਂਜੀ, ਬਿਲਕੁਲ।
ਠੀਕ ਹੈ ਜੀ। ਉਹ ਕਹਿੰਦੇ, ਹਾਂ, ਉਹ ਕਹਿੰਦੇ ਫੜ ਲੈਣਾ ਸੀ ਤੇ ਬਾਕੀ ਕਹਿੰਦੇ ਦੇਖਦੇ ਆ
ਦੇਖੋ, ਇੰਨੀ ਭੀੜ ਚੋਂ ਕਿੱਥੇ ਜਾਵਾਂਗੇ? ਹਾਂਜੀ,
ਪੁਲਿਸ ਵਾਲੇ ਕਹਿੰਦੇ ਸੀਗੇ, ਪੁਲਿਸ ਵਾਲੇ ਕਹਿੰਦੇ ਉਹਨਾਂ ਦਾ ਨੰਬਰ ਟਰੇਸ ਕਰ ਲਿਆ ਸੀ।
ਬਾਅਦ ਚ, ਕਹਿੰਦੇ ਕਰ ਰਹੇ ਆ ਜੋ ਵੀ ਕਾਰਵਾਈ ਹੋਊ, ਕਹਿੰਦੇ ਕਰਾਂਗੇ ਅਸੀਂ।
ਇਹ ਨੰਬਰ ਇਹ ਮੁੰਡਾ ਵੀ ਦੱਸ ਰਿਹਾ, ਇੱਥੇ ਇੱਕ ਹੋਰ ਗੱਡੀ ਵਾਲੇ ਮਿਲੇ, ਉਹਨਾਂ ਕੋਲ ਵੀ ਨੰਬਰ ਹੈਗਾ, ਉਹ ਕਹਿੰਦੇ ਥਾਣੇ ਦੇਣ ਚੱਲੇ ਆ।
ਬਸ ਠੀਕ।
ਠੀਕ ਹੈ ਜੀ। ਕਿਉਂ ਬਈ ਉਹ ਕੁਆੜੀ ਹੈ, ਗੱਡੀ ਫੜ ਹੋ ਜਾਣੀ ਜੀ ਫਿਰ, ਤੇ ਨੰਬਰ ਇਹ ਆ ਗਿਆ ਜੀ।
ਹਾਂਜੀ,
ਚਲੋ ਠੀਕ ਹੈ ਅਮਨ ਵੀਰ, ਸ਼ੁਕਰੀਆ ਤੁਹਾਡਾ।
thank you ਭਰਾ।
ਤਾਂ ਇਹ ਵੀਰ ਹੈ ਕਹਿੰਦੇ
ਬਾਅਦ ਚੋਂ ਨਹੀਂ ਪਤਾ ਨਹੀਂ ਕਿਤੇ ਉਹਨਾਂ ਦੇ ਬੰਦੇ ਆ ਗਏ ਹੋਰ ਤਿੰਨ ਜਾਣੇ ਝੋਟਿਆਂ ਵਰਗੇ।
ਉਹ ਫੇ ਉਹਨੀ ਫੇ ਜਿੱਦਾਂ ਇਹਨੂੰ ਕੁੱਟਣ ਲੱਗ ਪਏ। ਜਿਹੜੇ ਇਹਦੇ ਨਾਲ ਦੇ ਸੀ ਮੌਕੇ ਤੇ, ਉਹ ਫ- ਫਰਾਰ ਹੋ ਗਏ, ਭੱਜ ਗਏ ਜਾਣੇ।
ਉਹ ਭੱਜ ਗਏ।
ਉਹਨੇ ਚੱਕ ਚੱਕ ਕੇ ਏਦਾਂ ਮਾਰਦੇ ਸੀ ਇਹਨੂੰ ਥੱਲੇ,
ਸਿਰ ਮਾਰਿਆ ਤਾਂ ਥੱਲੇ।
ਥੱਲੇ ਥੱਲੇ ਮਾਰਦੇ ਸੀਗੇ ਗੱਡੀ
ਇਹਦਾ ਸਿਰ ਵੀ ਮਾਰਿਆ। ਗੱਡੀ ਬੱਸ ਦੇ ਮੋਹਰੇ ਲਿਆ ਕੇ ਨਾ ਐ ਮਾਰਿਆ ਚੱਕ ਚੱਕ ਕੇ ਉਹਨੇ, ਚਾਰਾਂ ਬੰਦਿਆਂ ਨੇ ਲੱਤੋਂ ਬਾਹੋਂ ਫੜ ਕੇ।
ਫਿਰ ਤੁਸੀਂ ਉਸ ਤੋਂ ਬਾਅਦ ਇਹਨੂੰ ਹਸਪੀਟਲ ਲੈ ਗਏ।
ਹਾਂਜੀ, ਉਸ ਤੋਂ ਬਾਅਦ ਅਸੀਂ ਇਹਨੂੰ ਛੁਡਾਇਆ।
ਲੱਤਾਂ ਬਾਹਾਂ ਤੋਂ ਫੜ ਕੇ ਆਏ ਮਾਰਿਆ,
ਹਾਂਜੀ, ਅਸੀਂ ਛੁਡਾਇਆ ਵੀ ਇਹਨਾਂ ਵੀ
ਥੱਲੇ ਮਾਰਿਆ ਲੱਤਾਂ ਬਾਹਾਂ ਫੜ ਕੇ।
ਫਿਰ ਇਹਦੇ ਚੰਗੀਆਂ ਗੁੱਝੀਆਂ ਸੱਟਾਂ ਹੋਣੀਆਂ।
ਹੋਣੀ ਆ।
ਸੀ। ਅਸੀਂ ਚੱਕ ਕੇ ਮੈਂ ਫਟਾਫਟ ਉਹਨੂੰ ਹਰਬੰਸ ਹਸਪੀਟਲ ਐਡਮਿਟ ਕਰਾ ਦਿੱਤਾ।
ਠੀਕ ਹੈ, ਜਿਹੜਾ ਪੀੜਤ ਹੈ ਜਿਹੜਾ
ਹਾਂ, ਜਿਹੜਾ ਪੀੜਤ ਸੀਗਾ ਮੁੰਡਾ, ਉਹਨੂੰ ਆਪੇ ਇੱਥੋਂ ਅਸੀਂ ਬੰਦੋਬਸਤ ਕਰਕੇ ਗੱਡੀ ਆਪਣੀ ਲੈ ਕੇ ਉਹਨੂੰ ਉੱਥੇ ਐਡਮਿਟ ਕਰਾਇਆ ਜਾਂਦਾ।
ਮਤਲਬ ਸਰ ਇੱਥੇ ਝਗੜਾ ਹੋ ਗਿਆ ਜੀ, ਤੇ ਫਿਰ ਮ- ਕੋਈ ਹਥਿਆਰ ਵੀ ਸੀ ਉਹਨਾਂ ਕੋਲ ਜੀ ਕਿ ਹੱਥਾਂ ਨਾਲ ਹੀ ਲੜੇ?
ਨਹੀਂ, ਆਪ ਥੋੜੇ ਡੰਡੇ ਡੁੰਡੇ ਸੀਗਾ ਉਸ ਤੇ।
ਠੀਕ ਹੈ ਜੀ। ਤੇ ਮੁੜ ਕੇ ਫਿਰ ਤੁਸੀਂ ਉਹਨੂੰ ਗ੍ਰਿਫਤਾਰ ਕਰ ਲਿਆ ਜੀ?
ਹਾਂ ਹਾਂ, ਫੜ ਕੇ ਨਹੀਂ ਨਹੀਂ ਉਹ ਨਹੀਂ ਫੜਿਆ ਸੀ ਉਹਨਾਂ ਚੋਂ ਇੱਕ ਸ਼ਾਇਦ ਫੜਿਆ ਹੋਇਆ ਪੀਸੀਆਰ ਵਾਲੇ ਮੁੰਡੇ ਨੇ,
ਉਹ ਦੌੜ ਗਏ ਆ।
ਠੀਕ ਹੈ ਜੀ।
ਤੇ ਬਾਕੀ ਇਹਨੂੰ ਤਾਂ ਅਸੀਂ ਫਿਰ ਐਡਮਿਟ ਕਰਾਤਾ। ਮੈਂ ਅਸੀਂ ਫਿਰ ਚਲੋ ਇਹਦੇ ਸੱਟਾਂ ਸੀ ਸੀਗੀਆਂ।
ਮਤਲਬ ਜਦ ਤੱਕ ਤੁਸੀਂ ਉੱਧਰ ਪਹੁੰਚੇ ਭੱਜ ਗਏ, ਜਦ ਤੱਕ ਤੁਸੀਂ ਸਪੌਟ ਤੇ ਪਹੁੰਚੇ ਭੱਜ ਗਏ।
ਹਾਂ ਹਾਂ, ਉਹ ਤੁਹਾਨੂੰ ਭੱਜ ਗਏ। ਤੇ ਫਿਰ ਜਿਹੜਾ ਪੀੜਤ ਸੀਗਾ ਜਿਹਦੇ ਲ- ਸੱਟਾਂ ਲੱਗੀਆਂ, ਉਹਨੂੰ ਅਸੀਂ ਹਸਪੀਟਲ ਦਾਖਲ ਕਰਾ ਦਿੱਤਾ।
ਤੇ ਦੱਸਿਆ ਸਰ ਉਹਨੇ ਕਿ ਕੀ ਕੋਈ ਝਗੜਾ ਤਕਰਾਰ ਹੋਈ ਪਿੱਛੇ?
ਨਹੀਂ, ਹਲੇ ਉਹਨਾਂ ਨੂੰ ਕੁਝ ਨਹੀਂ ਦੱਸਿਆ, ਉਹ ਤਾਂ ਬਾਅਦ ਚ ਦੇਖਦੇ ਹਾਂ ਵੀ ਕੀ।
ਠੀਕ ਹੈ। ਉਹ ਤਾਂ ਕੌਨਸ਼ੀਅਸ ਹੈ ਮੁੰਡਾ?
ਹਾਂ, ਉਹਦਾ ਠੀਕ ਹੈ ਵੈਸੇ।
ਕੋਈ ਸਿਰ ਤੇ ਸੱਟ ਤਾਂ ਨਹੀਂ?
ਨਹੀਂ ਨਹੀਂ ਨਹੀਂ, ਜ਼ਿਆਦਾ ਨਹੀਂ ਹੈਗੀ, ਨਾਰਮਲ ਹੀ ਹੈ ਬਸ।
ਹਾਂਜੀ, ਇਹ ਮੈਂ ਗੱਡੀ ਗਿਆ।
ਆਹ ਗੋਡਾ ਤੁਸੀਂ ਆਪ ਫਿਸਲ ਕੇ ਡਿੱਗੇ ਆ। ਅੱਛਾ, ਪਰ ਤੁਸੀਂ ਜਦੋਂ ਇੱਥੇ ਨਵਾਂਸ਼ਹਿਰ ਆ ਕੇ ਫੜੇ ਲਿਆ ਸੀਗਾ, ਫਿਰ ਤੁਸੀਂ ਪੁਲਿਸ ਨੂੰ ਫੜਾ ਦੇਣਾ, ਤੁਸੀਂ ਆਪ ਕਿਉਂ ਕੁੱਟਮਾਰ ਕਰਨ ਲੱਗ ਪਏ?
ਭਾਅ ਜੀ, ਅਸੀਂ ਸਾਨੂੰ ਪੁਲਿਸ ਦਾ ਇੱਥੇ ਗੜ ਜਿਹੜੀ Nawanshahr ਪੁਲਿਸ ਨਾ ਥਾਣਾ, ਸਾਨੂੰ ਨੰਬਰ ਨਹੀਂ ਸੀ ਜੇ ਜਿੱਦਾਂ ਸਾਡੇ ਗੜਸ਼ੰਕਰ ਦਾ ਹੁੰਦਾ ਹੈ ਇੱਕ।
ਪਰ ਫਿਰ ਕੁੱਟਣ ਦੀ ਕੀ ਲੋੜ ਸੀ, ਫੜ ਲੈਂਦੇ ਨਾ।
ਫੜਦੇ ਸੀ ਭਾਅ ਜੀ।
ਅੱਛਾ
ਉਹਨੇ ਪਹਿਲਾਂ ਸਾਈਡ ਮਾਰੀ ਸਾਨੂੰ, ਅਸੀਂ ਉਹਦਾ ਹਾਂ, ਅਸੀਂ ਡਿੱਗਣ ਤੋਂ ਬਚ ਗਏ।
ਅੱਛਾ, ਤੁਹਾਨੂੰ ਵੀ ਸਾਈਡ ਮਾਰਤੀ। ਓਕੇ, ਮਤਲਬ ਪਿੱਛੇ ਐਕਸੀਡੈਂਟ ਕਰਕੇ ਆਇਆ, ਫਿਰ ਮੁੜ ਕੇ ਤੁਹਾਨੂੰ ਸਾਈਡ ਮਾਰਤੀ,
ਹਾਂ ਹਾਂ, ਅਸੀਂ ਡਿੱਗਣ ਤੋਂ ਬਚ ਗਏ ਭਾਅ ਜੀ। ਫਿਰ ਮਗਰ ਹਾਂ, ਫਿਰ ਭਾਅ ਜੀ ਮਗਰੇ ਰਹੇ ਅਸੀਂ, ਫਿਰ ਉਹਦਾ ਇੱਥੇ ਘੇਰਿਆ।
ਤੇ ਤਾਂ ਤੁਹਾਨੂੰ ਗੁੱਸਾ ਆ ਗਿਆ। ਹੂੰ ਪਹਿਲਾਂ ਰੋਕਣ ਦੀ ਕੋਸ਼ਿਸ਼ ਕੀਤੀ, ਜਦੋਂ ਸਾਈਡ ਮਾਰਤੀ ਫਿਰ ਗੁੱਸਾ ਆ ਗਿਆ।
ਹਾਂ, ਫਿਰ ਗੁੱਸਾ ਆਇਆ ਭਾਅ ਜੀ, ਫਿਰ ਅਸੀਂ ਕਿਹਾ ਨਹੀਂ।
ਹੂੰ
ਪਿੰਡ ਮੱਲਪੁਰ ਅੜਕਾਂ ਮੋਟਰਸਾਈਕਲ ਤੇ ਕਾਰ ਵਿੱਚ ਜ਼ਬਰਦਸਤ ਆਹਮੋ ਸਾਹਮਣੇ ਟੱਕਰ ਹੋਈ ਹੈ। ਟੱਕਰ ਇੰਨੀ ਜ਼ਬਰਦਸਤ ਸੀ ਕਿ ਟੱਕਰ ਹੋਣ ਤੇ ਮੋਟਰਸਾਈਕਲ ਸਵਾਰ ਉਛਲ ਕੇ ਕਾਰ ਦੇ ਸ਼ੀਸ਼ੇ ਵਿੱਚ ਜਾ ਵੱਜਦਾ ਹੈ। ਮੌਕੇ ਤੇ ਸੜਕ ਸੁਰੱਖਿਆ ਬਲ ਵਾਲੇ ਪਹੁੰਚ ਜਾਂਦੇ ਹਨ। ਕਿਹਾ ਜਾ ਰਿਹਾ ਹੈ ਕਿ ਮੋਟਰਸਾਈਕਲ ਸਵਾਰ ਕੱਟ ਕਰਨ ਲੱਗਾ ਸੀ ਕਿ ਕਾਰ ਵੀ ਕਾਫੀ ਤੇਜ਼ ਸੀ। ਮੋਟਰਸਾਈਕਲ ਵਾਲਾ ਸਲੋਅ ਦਾ ਦੱਸਿਆ ਜਾ ਰਿਹਾ ਹੈ। ਮੋਟਰਸਾਈਕਲ ਤੇ ਗੱਡੀ ਦੋਵੇਂ ਨੁਕਸਾਨੇ ਗਏ ਹਨ। ਮੌਕੇ ਤੇ ਹੀ ਪੁਲਿਸ ਵੱਲੋਂ ਪਹੁੰਚ ਕੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਕੀਤੀ ਜਾਵੇਗੀ। ਇਹ ਵੀ ਜਾਣਕਾਰੀ ਮਿਲੀ ਹੈ ਕਿ ਮੋਟਰਸਾਈਕਲ ਸਵਾਰ ਜੋ ਸੀ ਉਹ ਕੱਟ ਕਰਨ ਲੱਗਾ ਸੀ ਤੇ ਇਹ ਹਾਦਸਾ ਵਾਪਰ ਜਾਂਦਾ ਹੈ। Nawanshahr Doaba YouTube channel ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਹੈ ਕਿ ਕਦੀ ਵੀ ਥੋੜ੍ਹਾ ਜਿਹਾ ਸਮਾਂ ਬਚਾਉਣ ਦੀ ਖਾਤਰ ਰੋਂਗ ਸਾਈਡ ਕਦੀ ਵੀ ਕੋਈ ਵਾਹਨ ਨਾ ਚਲਾਇਆ ਜਾਵੇ ਤੇ Nawanshahr Doaba YouTube channel ਨੂੰ ਵੀਡੀਓ ਚੱਲਦੇ ਹੀ ਸਬਸਕ੍ਰਾਈਬ ਕਰੋ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਤੇ ਹੋਰ ਖਬਰਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਸਰ, ਮੈਂ ਡਿਊਟੀ ਅਫਸਰ ਮੌਜੂਦ ਸੀ ਥਾਣੇ 'ਚ। ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਮੱਲਪੁਰ ਅੱਡੇ 'ਚ ਐਕਸੀਡੈਂਟ ਹੋਇਆ।
ਜੀ ਜੀ
ਉਹਦੇ ਸਬੰਧ 'ਚ ਅਸੀਂ ਆਏ ਸੀਗੇ ਇਹ ਜਿਹੜੀ ਗੱਡੀ ਆ, ਇਹ ਸਰਵਿਸ ਰੋਡ ਤੇ ਆ ਰਹੀ ਸੀ, ਥੋੜੀ ਤੇਜ਼ ਹੋਣੀ ਆ, ਮੋਟਰਸਾਈਕਲ ਵਾਲਾ ਇੱਧਰ ਨੂੰ ਜ- ਜਾ ਰਿਹਾ।
ਰੋਂਗ ਸਾਈਡ ਤੇ ਆ ਰਿਹਾ ਸੀ।
ਹਾਂ, ਰੋਂਗ ਕੱਟਣ ਲੱਗਾ ਸੀ ਗੱਡੀ ਦੇ ਵਿੱਚ।
ਠੀਕ ਹੈ ਜੀ। ਉਹੀ ਸਰ, ਹੈਰਾਨੀ ਦੀ ਗੱਲ ਇਹ ਹੈ ਕਿ ਸਰਵਿਸ ਸਾਈਡ ਤੇ ਵੀ ਜਿਹੜਾ ਐਕਸੀਡੈਂਟ ਹੋ ਗਿਆ ਨਾ।
ਹਾਂਜੀ ਹਾਂਜੀ, ਹੈ ਤਾਂ ਗੱਡੀ ਵਾਲੇ ਦਾ ਵੀ ਚਲੋ ਆਰਾਮ ਨਾਲ ਆਉਣਾ ਚਾਹੀਦਾ ਗੱਡੀ ਵਾਲੇ ਨੂੰ, ਗੱਡੀ ਵਾਲਾ ਵੀ ਤੇਜ਼ ਹੋਣਾ ਨਾ, ਕੱਟ ਤੋਂ ਮੋਟਰਸਾਈਕਲ ਮੋੜਿਆ।
ਅੱਛਾ ਜੀ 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 ਜੀ। ਅੱਛਾ ਸਰ, ਅ, ਗੱਡੀ ਵਾਲਾ ਕਿੱਥੋਂ ਤੋਂ ਕਿੱਥੋਂ ਆ ਰਿਹਾ ਸੀ?
ਹੂੰ।
ਨਵਾਂ ਸ਼ਹਿਰ ਤੋਂ?
ਗੱਡੀ ਵਾਲਾ ਨਵਾਂਸ਼ਹਿਰ ਤੋਂ ਆ ਰਿਹਾ ਸੀ, ਮੋਟਰਸਾਈਕਲ ਵਾਲਾ ਇੱਧਰੋਂ ਆ ਰਿਹਾ ਸੀ ਬੰਗਿਆ ਤੋਂ, ਤਾਂ ਇਹਨੇ ਜਾਣਾ ਸੀ, ਇਹ ਸਲੋਅ ਜਾਣਾ ਸੀ।
ਤੇ ਮੋਟਰਸਾਈਕਲ ਵਾਲਾ ਜੀ? ਅੱਛਾ, ਇੱਧਰ ਮੁੜਦਾ ਸੀਗਾ ਜੀ।
ਹਾਂ, ਮੁੜ ਰਿਹਾ ਸੀ ਇੱਧਰ ਨੂੰ ਕਰੀਹੇ ਸਾਈਡ ਨੂੰ।
ਠੀਕ ਹੈ ਜੀ। ਤੇ ਸਰ, ਪਤਾ ਲੱਗਿਆ ਮੋਟਰਸਾਈਕਲ ਵਾਲਾ ਕਿੱਥੇ ਦਾ ਜੀ?
ਸਲੋਅ ਦਾ ਸੀਗਾ ਉਹਨੂੰ।
ਅੱਛਾ, ਸਲੋ ਦਾ ਹੀ ਹੈ। ਤੇ ਗੱਡੀ ਵਾਲੇ ਕਿੱਥੇ ਦੀ?
ਹਾਂ, ਸਲੋਅ ਦਾ। ਗੱਡੀ ਵਾਲੇ ਹਰੀਆਬਾਦ ਦੀ ਹੈ ਗੱਡੀ, ਹਰੀਆਬਾਦ, ਹਾਂ, ਫਗਵਾੜੇ।
ਹਰੀਆਬਾਦ, ਕਿਉਂਕਿ ਨੰਬਰ ਪੀ ਬੀ ਜ਼ੀਰੋ ਅੱਠ ਹੈ ਨਾ ਜੀ।
ਹਾਂਜੀ ਹਾਂਜੀ, ਪੀ ਬੀ ਜ਼ੀਰੋ ਅੱਠ।
ਜੀ ਜੀ। ਤੇ ਸਰ, ਮੋਟਰਸਾਈਕਲ ਵਾਲਾ ਠੀਕ ਹੈ ਜੀ ਉਹ?
ਹਾਂ, ਠੀਕ ਹੈ, ਉਹਨੂੰ ਲੈ ਗਏ ਸੀ ਹਸਪਤਾਲ ਮੌਕੇ ਤੇ ਉਹਦੇ ਚੱਕ ਕੇ।
ਜੀ। ਸੜਕ ਸੁਰੱਖਿਆ ਫੋਰਸ ਵਾਲੇ ਆਏ ਸੀ?
ਹਾਂ, ਆ ਗਏ ਸੀ ਮੌਕੇ ਤੇ ਆ ਗਏ।
ਤੇ ਕੋਈ ਸਿਰ ਤੇ ਸੱਟ ਤਾਂ ਨਹੀਂ ਜੀ ਉਹਦੇ?
ਨਹੀਂ, ਅਸੀਂ ਅਜੇ ਪਹਿਲਾਂ ਦੇਖਿਆ ਨਹੀਂ, ਹੁਣ ਸਾਨੂੰ ਇਨਫੋਰਮੇਸ਼ਨ ਆਊਗੀ।
ਅੱਛਾ, ਪਹਿਲਾਂ ਸੜਕ ਸੁਰੱਖਿਆ ਫੋਰਸ ਵਾਲੇ ਆਏ।
ਪਹਿਲਾਂ ਲੈ ਗਏ ਸੀ, ਹਾਂਜੀ।
ਕੋਈ ਗੱਡੀ ਵੀ ਨੁਕਸਾਨੀ ਗਈ ਹੈ ਜੀ?
ਹਾਂ, ਮੋਟਰਸਾਈਕਲ ਦਾ ਵੀ ਨੁਕਸਾਨ, ਬਾਕੀ ਕਾਰਵਾਈ ਦੇਖਦੇ ਹਾਂ ਹੁਣ ਜਿੱਦਾਂ ਵੀ ਕਹਿਣਗੇ ਕਰ ਦਾਂਗੇ ਸਰ
ਜੀ ਜੀ। ਤੇ ਫਿਰ ਕਾਰਵਾਈ ਸਰ ਕੀ ਹੋਏਗੀ ਜੀ?
ਕਾਰਵਾਈ, ਜੋ ਫਿਰ ਬਿਆਨਾਂ ਦੇ ਹਿਸਾਬ ਨਾਲ ਜੋ ਬਿਆਨ ਲਿਖਾਉਣਗੇ।
ਠੀਕ ਹੈ ਜੀ, ਬਿਆਨਾਂ ਦੇ ਆਧਾਰ ਤੇ ਜੋ ਹੋਏਗਾ।
ਹਾਂਜੀ ਹਾਂਜੀ ਜੀ।
ਮੌਕੇ ਤੇ ਕੋਈ ਕਿਸੇ ਨੇ ਦੱਸਿਆ ਕਿ ਤ- ਅਹ ਜਿਹੜਾ ਕੋਈ ਚਸ਼ਮਦੀਦ ਹੈ, ਕਿੱਦਾਂ ਹੋਇਆ ਜੀ?
ਮੌਕੇ ਤੇ ਜਾਣੀ ਗੱਡੀ ਵਾਲਾ ਆ ਰਿਹਾ ਸੀ, ਇਹ ਮੋਟਰਸਾਈਕਲ ਵਾਲਾ ਕੱਟ ਕ੍ਰੋਸ ਕਰਨ ਲੱਗਾ ਸੀ, ਕ੍ਰੋਸਿੰਗ। ਸਰ, ਮੈਂ ਡਿਊਟੀ ਅਫਸਰ ਮੌਜੂਦ ਸੀ ਥਾਣੇ 'ਚ, ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਮੱਲਪੁਰ ਅੱਡੇ 'ਚ ਐਕਸੀਡੈਂਟ ਹੋਇਆ, ਉਹਦੇ ਸੰਬੰਧ 'ਚ ਅਸੀਂ ਆਏ ਸੀਗੇ।
ਜੀ ਜੀ।
ਇਹ ਜਿਹੜੀ ਗੱਡੀ ਆ, ਸਰਵਿਸ ਰੋਡ ਤੇ ਆ ਰਹੀ ਸੀ, ਥੋੜੀ ਤੇਜ਼ ਹੋਣੀ ਆ, ਮੋਟਰਸਾਈਕਲ ਵਾਲਾ ਇੱਧਰ ਨੂੰ ਜ- ਜਾ ਰਿਹਾ।
ਰੋਂਗ ਸਾਈਡ ਤੇ ਆ ਰਿਹਾ ਸੀ।
ਹਾਂ, ਰੋਂਗ ਕੱਟਣ ਲੱਗਾ ਸੀ ਗੱਡੀ ਦੇ ਵਿੱਚ।
ਠੀਕ ਹੈ ਜੀ। ਉਹੀ ਸਰ, ਹੈਰਾਨੀ ਦੀ ਗੱਲ ਇਹ ਹੈ ਕਿ ਸਰਵਿਸ ਸਾਈਡ ਤੇ ਵੀ ਜਿਹੜਾ ਐਕਸੀਡੈਂਟ ਹੋ ਗਿਆ ਨਾ।
ਹਾਂਜੀ ਹਾਂਜੀ, ਹੈ ਤਾਂ ਗੱਡੀ ਵਾਲੇ ਦਾ ਵੀ ਚਲੋ ਆਰਾਮ ਨਾਲ ਆਉਣਾ ਚਾਹੀਦਾ ਗੱਡੀ ਵਾਲੇ ਨੂੰ, ਗੱਡੀ ਵਾਲਾ ਵੀ ਤੇਜ਼ ਹੋਣਾ ਨਾ, ਕੱਟ ਤੋਂ ਮੋਟਰਸਾਈਕਲ ਮੋੜਿਆ।
ਅੱਛਾ ਜੀ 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 ਜੀ। ਅੱਛਾ ਸਰ, ਅ, ਗੱਡੀ ਵਾਲਾ ਕਿੱਥੋਂ ਤੋਂ ਕਿੱਥੋਂ ਆ ਰਿਹਾ ਸੀ?
ਹੂੰ।
ਨਵਾਂ ਸ਼ਹਿਰ ਤੋਂ?
ਗੱਡੀ ਵਾਲਾ ਨਵਾਂਸ਼ਹਿਰ ਤੋਂ ਆ ਰਿਹਾ ਸੀ, ਮੋਟਰਸਾਈਕਲ ਵਾਲਾ ਇੱਧਰੋਂ ਆ ਰਿਹਾ ਸੀ ਬੰਗਿਆ ਤੋਂ, ਤਾਂ ਇਹਨੇ ਜਾਣਾ ਸੀ, ਇਹ ਸਲੋਅ ਜਾਣਾ ਸੀ।
ਤੇ ਮੋਟਰਸਾਈਕਲ ਵਾਲਾ ਜੀ? ਅੱਛਾ, ਇੱਧਰ ਮੁੜਦਾ ਸੀਗਾ ਜੀ।
ਹਾਂ, ਮੁੜ ਰਿਹਾ ਸੀ ਇੱਧਰ ਨੂੰ ਕਰੀਹੇ ਸਾਈਡ ਨੂੰ।
ਠੀਕ ਹੈ ਜੀ। ਤੇ ਸਰ, ਪਤਾ ਲੱਗਿਆ ਮੋਟਰਸਾਈਕਲ ਵਾਲਾ ਕਿੱਥੇ ਦਾ ਜੀ?
ਸਲੋਅ ਦਾ ਸੀਗਾ ਉਹਨੂੰ।
ਅੱਛਾ, ਸਲੋ ਦਾ ਹੀ ਹੈ। ਤੇ ਗੱਡੀ ਵਾਲੇ ਕਿੱਥੇ ਦੀ?
ਹਾਂ, ਸਲੋਅ ਦਾ। ਗੱਡੀ ਵਾਲੇ ਹਰੀਆਬਾਦ ਦੀ ਹੈ ਗੱਡੀ, ਹਰੀਆਬਾਦ, ਹਾਂ, ਫਗਵਾੜੇ।
ਹਰੀਆਬਾਦ, ਕਿਉਂਕਿ ਨੰਬਰ ਪੀ ਬੀ ਜ਼ੀਰੋ ਅੱਠ ਹੈ ਨਾ ਜੀ।
ਹਾਂਜੀ ਹਾਂਜੀ, ਪੀ ਬੀ ਜ਼ੀਰੋ ਅੱਠ।
ਜੀ ਜੀ। ਤੇ ਸਰ, ਮੋਟਰਸਾਈਕਲ ਵਾਲਾ ਠੀਕ ਹੈ ਜੀ ਉਹ?
ਹਾਂ, ਠੀਕ ਹੈ, ਉਹਨੂੰ ਲੈ ਗਏ ਸੀ ਹਸਪਤਾਲ ਮੌਕੇ ਤੇ ਉਹਦੇ ਚੱਕ ਕੇ।
ਜੀ। ਸੜਕ ਸੁਰੱਖਿਆ ਫੋਰਸ ਵਾਲੇ ਆਏ ਸੀ?
ਹਾਂ, ਆ ਗਏ ਸੀ ਮੌਕੇ ਤੇ ਆ ਗਏ।
ਤੇ ਕੋਈ ਸਿਰ ਤੇ ਸੱਟ ਤਾਂ ਨਹੀਂ ਜੀ ਉਹਦੇ?
ਨਹੀਂ, ਅਸੀਂ ਅਜੇ ਪਹਿਲਾਂ ਦੇਖਿਆ ਨਹੀਂ, ਹੁਣ ਸਾਨੂੰ ਇਨਫੋਰਮੇਸ਼ਨ ਆਊਗੀ।
ਅੱਛਾ, ਪਹਿਲਾਂ ਸੜਕ ਸੁਰੱਖਿਆ ਫੋਰਸ ਵਾਲੇ ਆਏ।
ਪਹਿਲਾਂ ਲੈ ਗਏ ਸੀ, ਹਾਂਜੀ।
ਕੋਈ ਗੱਡੀ ਵੀ ਨੁਕਸਾਨੀ ਗਈ ਹੈ ਜੀ?
ਹਾਂ, ਮੋਟਰਸਾਈਕਲ ਦਾ ਵੀ ਨੁਕਸਾਨ, ਬਾਕੀ ਕਾਰਵਾਈ ਦੇਖਦੇ ਹਾਂ ਹੁਣ ਜਿੱਦਾਂ ਵੀ ਕਹਿਣਗੇ ਕਰ ਦਾਂਗੇ ਸਰ
ਜੀ ਜੀ। ਤੇ ਫਿਰ ਕਾਰਵਾਈ ਸਰ ਕੀ ਹੋਏਗੀ ਜੀ?
ਕਾਰਵਾਈ, ਜੋ ਫਿਰ ਬਿਆਨਾਂ ਦੇ ਹਿਸਾਬ ਨਾਲ ਜੋ ਬਿਆਨ ਲਿਖਾਉਣਗੇ।
ਠੀਕ ਹੈ ਜੀ, ਬਿਆਨਾਂ ਦੇ ਆਧਾਰ ਤੇ ਜੋ ਹੋਏਗਾ।
ਹਾਂਜੀ ਹਾਂਜੀ ਜੀ।
ਮੌਕੇ ਤੇ ਕੋਈ ਕਿਸੇ ਨੇ ਦੱਸਿਆ ਕਿ ਤ- ਅਹ ਜਿਹੜਾ ਕੋਈ ਚਸ਼ਮਦੀਦ ਹੈ, ਕਿੱਦਾਂ ਹੋਇਆ ਜੀ?
ਮੌਕੇ ਤੇ ਜਾਣੀ ਗੱਡੀ ਵਾਲਾ ਆ ਰਿਹਾ ਸੀ, ਇਹ ਮੋਟਰਸਾਈਕਲ ਵਾਲਾ ਕੱਟ ਕ੍ਰੋਸ ਕਰਨ ਲੱਗਾ ਸੀ, ਕ੍ਰੋਸਿੰਗ।
Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ।